ਪਿਛਲੇ ਦਿਨੀਂ ਹੀਰੋਇਨ ਨਾਲ ਕਾਬੂ ਕੀਤੇ ਗਏ ਪੰਜਾਬ ਪੁਲਿਸ ਦੇ ਸਾਬਕਾ ਕਾਂਸਟੇਬਲ ਜਗਦੀਪ ਸਿੰਘ ਨੇ remand ਵਿੱਚ ਬੜੇ ਵੱਡੇ ਖੁਲਾਸੇ ਕੀਤੇ ਨੇ, ਜਿਹੜੇ ਪਹਿਲਾਂ ਉਹ ਇੰਡੀਆ ਗੋਟ ਟੈਲੈਂਟ ਤੇ ਅਮਰੀਕਾ ਗੋਟ ਟੈਲੈਂਟ ਵਿੱਚ ਵੀ ਆਪਣਾ ਜਲਵਾ ਬਿਖੇਰ ਚੁੱਕੇ ਨੇ। ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਉਹ ਨਸ਼ਾ ਤਸਕਰ ਬਣਨ ਦਾ ਕਾਰਨ ਉਹਨਾਂ ਦੀ ਪਤਨੀ ਹੈ। ਪਤਨੀ ਕਿਵੇਂ ਹੈ? ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਤਨੀ ਨਸ਼ਾ ਕਰਨ ਦੀ ਆਦੀ ਸੀ। ਉਹਨਾਂ ਨਸ਼ੇ ਦੀ ਆਦੀ ਦੀ ਪੂਰਤੀ ਕਰਦੇ ਕਰਦੇ ਉਹ ਖੁਦ ਨ- ਨਸ਼ਾ ਤਸਕਰ ਬਣ ਗਏ ਤੇ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਤੇ ਭਰਾ ਦੋਨੋਂ ਵੀ ਨਸ਼ੇ ਤਸਕਰ ਠਹਿਰਾ ਚੁੱਕੇ ਨੇ। ਤੇ ਉਹਨਾਂ ਭਰਾ ਫਰਾਰ ਹੈ ਤੇ ਪਿਤਾ ਜਿਹੜਾ ਉਹ ਪੁਲਿਸ ਦੀ ਹਿਰਾਸਤ ਵਿੱਚ ਹੈ। ਉਹਨਾਂ ਇਹ ਵੀ ਦੱਸਿਆ ਕਿ ਉਹ ਪਾਕਿਸਤਾਨ ਦੇ ਦੋ ਨਸ਼ਾ ਤਸਕਰਾਂ ਨਾਲ ਜੁੜਿਆ, ਜਿਸ ਜਿਨ੍ਹਾਂ ਤੋਂ ਉਹ ਅੱਧਾ ਕਿਲੋ ਤੋਂ ਲੈ ਕੇ ਇੱਕ ਕਿਲੋ ਤੱਕ ਜਿਹੜਾ ਹੀਰੋਇਨ ਹੈ ਉਹ ਮੰਗਵਾਉਂਦਾ ਸੀ ਤੇ ਲੁਕ ਛਿਪ ਕੇ ਹੌਲੀ ਹੌਲੀ ਉਸ ਨੂੰ ਵੇਚ ਦਿੰਦਾ ਸੀ। ਉਸਨੇ ਇਹੀ ਕਾਰਨ ਦੱਸਿਆ ਕਿ ਜਿਹੜੀ ਉਹਦੀ ਪਤਨੀ ਸੀ ਉਹ ਨਸ਼ਾ ਕਰਦੀ ਸੀ, ਨਸ਼ਾ ਕਰਦੀ ਸੀ ਤੇ ਉਹ ਨਸ਼ੇ ਦੀ ਮੰਗ ਕਰਦੀ ਸੀ, ਜਿਸ ਕਾਰਨ ਉਹ ਨਸ਼ੇ ਦਾ ਤਸਕਰ ਬਣਿਆ। ਪਿਛਲੇ ਦਿਨੀਂ ਹੀਰੋਇਨ ਨਾਲ ਕਾਬੂ ਕੀਤੇ ਗਏ ਪੰਜਾਬ ਪੁਲਿਸ ਦੇ ਸਾਬਕਾ ਕਾਂਸਟੇਬਲ ਜਗਦੀਪ ਸਿੰਘ ਨੇ remand ਵਿੱਚ ਬੜੇ ਵੱਡੇ ਖੁਲਾਸੇ ਕੀਤੇ ਨੇ, ਜਿਹੜੇ ਪਹਿਲਾਂ ਉਹ ਇੰਡੀਆ ਗੋਟ ਟੈਲੈਂਟ ਤੇ ਅਮਰੀਕਾ ਗੋਟ ਟੈਲੈਂਟ ਵਿੱਚ ਵੀ ਆਪਣਾ ਜਲਵਾ ਬਿਖੇਰ ਚੁੱਕੇ ਨੇ। ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਉਹ ਨਸ਼ਾ ਤਸਕਰ ਬਣਨ ਦਾ ਕਾਰਨ ਉਹਨਾਂ ਦੀ ਪਤਨੀ ਹੈ। ਪਤਨੀ ਕਿਵੇਂ ਹੈ? ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਤਨੀ ਨਸ਼ਾ ਕਰਨ ਦੀ ਆਦੀ ਸੀ। ਉਹਨਾਂ ਨਸ਼ੇ ਦੀ ਆਦੀ ਦੀ ਪੂਰਤੀ ਕਰਦੇ ਕਰਦੇ ਉਹ ਖੁਦ ਨ- ਨਸ਼ਾ ਤਸਕਰ ਬਣ ਗਏ ਤੇ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਤੇ ਭਰਾ ਦੋਨੋਂ ਵੀ ਨਸ਼ੇ ਤਸਕਰ ਠਹਿਰਾ ਚੁੱਕੇ ਨੇ। ਤੇ ਉਹਨਾਂ ਭਰਾ ਫਰਾਰ ਹੈ ਤੇ ਪਿਤਾ ਜਿਹੜਾ ਉਹ ਪੁਲਿਸ ਦੀ ਹਿਰਾਸਤ ਵਿੱਚ ਹੈ। ਉਹਨਾਂ ਇਹ ਵੀ ਦੱਸਿਆ ਕਿ ਉਹ ਪਾਕਿਸਤਾਨ ਦੇ ਦੋ ਨਸ਼ਾ ਤਸਕਰਾਂ ਨਾਲ ਜੁੜਿਆ, ਜਿਸ ਜਿਨ੍ਹਾਂ ਤੋਂ ਉਹ ਅੱਧਾ ਕਿਲੋ ਤੋਂ ਲੈ ਕੇ ਇੱਕ ਕਿਲੋ ਤੱਕ ਜਿਹੜਾ ਹੀਰੋਇਨ ਹੈ ਉਹ ਮੰਗਵਾਉਂਦਾ ਸੀ ਤੇ ਲੁਕ ਛਿਪ ਕੇ ਹੌਲੀ ਹੌਲੀ ਉਸ ਨੂੰ ਵੇਚ ਦਿੰਦਾ ਸੀ। ਉਸਨੇ ਇਹੀ ਕਾਰਨ ਦੱਸਿਆ ਕਿ ਜਿਹੜੀ ਉਹਦੀ ਪਤਨੀ ਸੀ ਉਹ ਨਸ਼ਾ ਕਰਦੀ ਸੀ, ਨਸ਼ਾ ਕਰਦੀ ਸੀ ਤੇ ਉਹ ਨਸ਼ੇ ਦੀ ਮੰਗ ਕਰਦੀ ਸੀ, ਜਿਸ ਕਾਰਨ ਉਹ ਨਸ਼ੇ ਦਾ ਤਸਕਰ ਬਣਿਆ।